ਕੈਨੇਡਾ ਦੇ ਵਿੱਚ ਸਿੱਖ ਵਿਰਾਸਤੀ ਮਹੀਨਾ ਚੱਲ ਰਿਹਾ ਹੈ ਤੇ ਇਸ ਮਹੀਨੇ ਦੇ ਵਿੱਚ ਇੱਕ ਪੰਜਾਬਣ ਕੈਨੇਡੀਅਨ ਔਰਤ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਯਾਦ ਕੀਤਾ ਗਿਆ। ਉਸ ਔਰਤ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਉਸ ਦੇ ਦਾਦਾ ਜੀ ਕੈਨੇਡਾ ਦੇ ਵਿੱਚ ਉੱਨੀ ਸੌ ਬਾਰਾਂ ਦੇ ਵਿੱਚ ਆਏ ਸਨ ਤੇ ਉਸ ਦੇ ਪਿਤਾ ਜੀ ਉਹ ਵੀ ਜਦੋਂ ਕੈਨੇਡਾ ਆਏ ਸਨ ਤਾਂ ਉਹਨਾਂ ਦੇ ਵੱਲੋਂ ਇੱਥੇ ਪ੍ਰਵਾਸੀਆਂ ਦੀ ਕਿਸ ਤਰ੍ਹਾਂ ਦੇ ਨਾਲ ਮਦਦ ਕੀਤੀ ਜਾਂਦੀ ਸੀ। ਤੇ ਉਸ ਔਰਤ ਨੇ ਇਹ ਵੀ ਦੱਸਿਆ ਕਿ ਉਸ ਦੇ ਪਿਤਾ ਜੀ ਉੱਨੀ ਸੌ ਅਠਾਈ ਦੇ ਵਿੱਚ ਵੋਟ ਪਾਉਣ ਵਾਲੇ ਪਹਿਲੇ ਸਿੱਖ ਵਿਅਕਤੀ ਸਨ। ਜਾਣਦੇ ਹਾਂ ਪੂਰੀ ਰਿਪੋਰਟ। ਕੈਨੇਡੀਅਨ ਵੋਟ ਪਾਉਣ ਲਈ ਤਿਆਰ ਹਨ ਅਤੇ ਸਿੱਖ ਵਿਰਾਸਤ ਮਹੀਨਾ ਪੂਰੇ ਜੋਸ਼ ਵਿੱਚ ਹੈ। ਇੱਕ ਪੰਜਾਬੀ ਕੈਨੇਡੀਅਨ ਔਰਤ ਬੰਸੀ ਪੇਜਲੀ ਵੀਹਵੀਂ ਸਦੀ ਵਿੱਚ ਕੈਨੇਡਾ ਵਿੱਚ ਸਿੱਖ ਲੋਕਾਂ ਦੇ ਹੱਕਾਂ ਲਈ ਲੜਨ ਲਈ ਆਪਣੇ ਪਰਿਵਾਰ ਦੁਆਰਾ ਚੁੱਕੇ ਗਏ ਕਦਮਾਂ ਨੂੰ ਯਾਦ ਕਰ ਰਹੀ ਹੈ। ਉੱਨੀ ਸੌ ਬਾਰਾਂ ਵਿੱਚ ਬਤਨ ਸਿੰਘ ਬੀਡਲ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਚਾਰ ਮਹੀਨਿਆਂ ਦੇ ਸਮੁੰਦਰੀ ਸਫ਼ਰ ਤੋਂ ਬਾਅਦ ਵੈਨਕੂਵਰ ਪਹੁੰਚੇ ਸਨ, ਜੋ ਕਿ ਬੰਸੀ ਪੇਜਲੀ ਦੇ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਪੈਰ ਰੱਖਣ ਵਾਲੇ ਪਹਿਲੇ ਵਿਅਕਤੀ ਸਨ। ਜਦੋਂ ਬਤਨ ਸਿੰਘ ਵੈਨਕੂਵਰ ਵਿੱਚ ਕੈਨੇਡੀਅਨ ਪੈਸੀਫਿਕ ਰੇਲਵੇ ਲਈ ਕੰਮ ਕਰ ਰਹੇ ਸਨ ਤਾਂ ਵੈਨਕੂਵਰ ਬੰਦਰਗਾਹ ਵਿੱਚ ਕਾਮਾਗਾਟਾ ਮਾਰੂ ਨਾਲ ਸੰਬੰਧਿਤ ਇੱਕ ਘਟਨਾ ਵਾਪਰੀ। ਯਾਤਰੀਆਂ ਨੂੰ ਦੋ ਮਹੀਨਿਆਂ ਲਈ ਜਹਾਜ਼ ਵਿੱਚ ਰਹਿਣ ਲਈ ਮਜਬੂਰ ਕੀਤਾ ਗਿਆ। ਕਾਮਾਗਾਟਾ ਮਾਰੂ ਦੇ ਵੈਨਕੂਵਰ ਛੱਡਣ ਤੋਂ ਬਾਅਦ ਬਤਨ ਸਿੰਘ ਵਿਕਟੋਰੀਆ ਚਲੇ ਗਏ, ਜਿੱਥੇ ਉਹ ਅਤੇ ਹੋਰ ਭਾਰਤੀ ਅਤੇ ਚੀਨੀ ਪ੍ਰਵਾਸੀ ਵਿਕਟੋਰੀਆ ਦੇ ਅੰਦਰੂਨੀ ਬੰਦਰਗਾਹ ਦੇ ਨਾਲ ਹੁਣ ਮਸ਼ਹੂਰ ਐਮਪ੍ਰੈਸ ਹੋਟਲ ਵਿੱਚ ਕੰਮ ਕਰਨ ਵਾਲੇ ਪਹਿਲੇ ਮਜ਼ਦੂਰਾਂ ਵਿੱਚੋਂ ਸਨ। ਬਤਨ ਸਿੰਘ ਕੁਝ ਸਾਲਾਂ ਲਈ ਭਾਰਤ ਵਾਪਸ ਚਲੇ ਗਏ ਸਨ। ਉਹ ਉੱਨੀ ਸੌ ਉਨੱਤੀ ਵਿੱਚ ਆਪਣੇ ਵੱਡੇ ਪੁੱਤਰ ਮਹਿੰਦਰ ਸਿੰਘ ਬੀਡਲ ਨਾਲ ਵਿਕਟੋਰੀਆ ਵਾਪਸ ਆਏ। ਕੈਨੇਡਾ ਜਾਣ ਤੋਂ ਬਾਅਦ ਪੇਜਲੀ ਦੇ ਪਿਤਾ ਮਹਿੰਦਰ ਸਿੰਘ ਨੇ ਜਲਦੀ ਹੀ ਆਪਣੇ ਪਿਤਾ ਨਾਲ ਲੱਕੜ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਉਸਨੇ ਸਕੂਲ ਵੀ ਪੜ੍ਹਿਆ, ਜਿੱਥੇ ਉਸਨੇ ਅੰਗਰੇਜ਼ੀ ਸਿੱਖੀ, ਜਿਸ ਨਾਲ ਉਸਨੂੰ ਭਾਰਤੀ ਪ੍ਰਵਾਸੀਆਂ ਅਤੇ ਸਰਕਾਰ ਦੇ ਇਮੀਗ੍ਰੇਸ਼ਨ ਦਫ਼ਤਰ ਲਈ ਵਿਚੋਲੇ ਵਜੋਂ ਕੰਮ ਕਰਨ ਦਾ ਮੌਕਾ ਮਿਲਿਆ। ਉੱਨੀ ਸੌ ਤੀਹ ਅਤੇ ਚਾਲੀ ਦੇ ਦਹਾਕੇ ਦੌਰਾਨ ਮਹਿੰਦਰ ਸਿੰਘ ਨਵੇਂ ਪ੍ਰਵਾਸੀਆਂ ਦੀ ਮਦਦ ਕਰਦੇ ਰਹੇ ਅਤੇ ਗੁਰਦੁਆਰੇ ਵਿੱਚ ਭਾਰੀ ਤੌਰ ਤੇ ਸ਼ਾਮਲ ਹੋ ਗਏ, ਜਿੱਥੇ ਉਹਨਾਂ ਨੇ ਇੱਕ ਟਰੈਵਲ ਏਜੰਸੀ ਵਿੱਚ ਕੰਮ ਕਰਦੇ ਹੋਏ ਪਹਿਲਾ ਪੰਜਾਬੀ ਸਕੂਲ ਸ਼ੁਰੂ ਕੀਤਾ। ਅੰਤ ਵਿੱਚ ਉਹਨਾਂ ਨੇ ਇੱਕ ਬਾਕਸ ਕਾਰ ਖਰੀਦਣ ਤੋਂ ਬਾਅਦ ਇੱਕ ਬਾਲਣ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਅਤੇ ਆਪਣੇ ਪਰਿਵਾਰ ਦੇ ਕੈਨੇਡਾ ਜਾਣ ਨੂੰ ਸਪਾਂਸਰ ਕੀਤਾ। ਬਤਨ ਸਿੰਘ ਅਤੇ ਤਿੰਨ ਹੋਰ ਸਿੱਖ ਆਦਮੀਆਂ ਨੇ ਉੱਨੀ ਸੌ ਉਨਤਾਲੀ ਵਿੱਚ ਆਟਵਾ ਵਿੱਚ ਇੱਕ ਵਫਦ ਦੀ ਅਗਵਾਈ ਕੀਤੀ। ਢਾਈ ਸੌ ਨੌਜਵਾਨ ਭਾਰਤੀ ਪ੍ਰਵਾਸੀਆਂ ਵੱਲੋਂ ਕਾਨੂੰਨੀ ਦਰਜੇ ਲਈ ਮੁਹਿੰਮ ਚਲਾਈ ਗਈ, ਜੋ ਯੁੱਧ ਦੀਆਂ ਰੁਕਾਵਟਾਂ ਦੇ ਵਿਚਕਾਰ ਆਪਣੇ ਵੀਜ਼ਾ ਦੀ ਮਿਆਦ ਤੋਂ ਵੱਧ ਸਮੇਂ ਤੱਕ ਰਹੇ ਸਨ।
ਬਤਨ ਸਿੰਘ ਦੇ ਵਫਦ ਅਤੇ ਮਹਿੰਦਰ ਸਿੰਘ ਦੇ ਪ੍ਰਚਾਰ ਦੇ ਨਤੀਜੇ ਵਜੋਂ ਕੁੱਲ ਢਾਈ ਸੌ ਲੋਕਾਂ ਨੂੰ ਰਜਿਸਟਰ ਕੀਤਾ ਗਿਆ ਅਤੇ ਫਿਰ ਉਹਨਾਂ ਨੂੰ ਆਪਣੀਆਂ ਪਤਨੀਆਂ ਅਤੇ ਪਰਿਵਾਰਾਂ ਨੂੰ ਭਾਰਤ ਤੋਂ ਲਿਆਉਣ ਦੀ ਇਜਾਜ਼ਤ ਦਿੱਤੀ ਗਈ। ਉਸ ਸਮੇਂ ਦੇ B C premier John Hart ਤੇ ਦੱਖਣੀ ਏਸ਼ੀਆਈਆਂ ਨੂੰ ਵੋਟ ਪਾਉਣ ਦੀ ਇਜਾਜ਼ਤ ਦੇਣ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਅੰਤ ਵਿੱਚ ਸੂਬੇ ਨੇ ਉੱਨੀ ਸੌ ਸੰਤਾਲੀ ਵਿੱਚ ਚੀਨੀ ਅਤੇ ਭਾਰਤੀ ਪ੍ਰਵਾਸੀਆਂ ਨੂੰ ਵੋਟ ਪਾਉਣ ਦੀ ਇਜਾਜ਼ਤ ਦੇਣ ਲਈ ਚੋਣ ਐਕਟ ਵਿੱਚ ਸੋਧ ਕੀਤੀ। ਅਗਲੇ ਸਾਲ ਉੱਨੀ ਸੌ ਅਠਤਾਲੀ ਵਿੱਚ ਮਹਿੰਦਰ ਸਿੰਘ ਵਿਕਟੋਰੀਆ ਵਿੱਚ ਆਪਣੀ ਵੋਟ ਪਾਉਣ ਵਾਲਾ ਪਹਿਲਾ ਸਿੱਖ ਵਿਅਕਤੀ ਸੀ। ਆਪਣੀ ਮੌਤ ਤੱਕ ਮਹਿੰਦਰ ਸਿੰਘ ਅਤੇ ਬਤਨ ਸਿੰਘ ਵੀਹਵੀਂ ਸਦੀ ਦੇ ਅਖੀਰਲੇ ਅੱਧ ਵਿੱਚ ਦੱਖਣੀ ਏਸ਼ੀਆਈ ਪ੍ਰਵਾਸੀਆਂ ਦੀ ਸਹਾਇਤਾ ਲਈ ਕੰਮ ਕਰਦੇ ਰਹੇ ਅਤੇ ਵਿਕਟੋਰੀਆ ਪੰਜਾਬੀ ਭਾਈਚਾਰੇ ਦੇ ਆਗੂ ਬਣੇ ਰਹੇ। ਮਹਿੰਦਰ ਸਿੰਘ ਨੂੰ ਉਹਨਾਂ ਦੀ ਪੰਜ ਦਹਾਕਿਆਂ ਦੀ ਭਾਈਚਾਰਕ ਸੇਵਾ ਲਈ ਉਸ ਸਮੇਂ ਦੇ ਵਿਕਟੋਰੀਆ ਮੇਅਰ ਪੀਟਰ ਪੌਲਨ ਤੋਂ ਆਨਰੇਰੀ ਸਿਟੀਜ਼ਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। Bureau report, Hamdard T V.